ਨਾਗਰਾ ਜੀ, ਮੈਂ ਤੁਹਾਨੂੰ ਫੋਨ ਕਰੀ ਜਾਂਦਾ, ਤੁਸੀਂ ਫੋਨ ਦਾ ਵੀ ਨਹੀਂ ਜਵਾਬ ਦਿੰਦੇ। ਵੀ ਗੱਲ ਕੀ, ਗੁੱਸੇ 'ਚ ਕਾਹਦੇ ਇੰਨਾ?
ਹਾਂ।
ਜਦੋਂ ਹੁਣ ਤੁਸੀਂ ਸਿੱਧੇ ਮੂੰਹ ਨਾਲ ਜਿੱਦਾਂ ਹੋਰ ਤਰ੍ਹਾਂ।
ਨਹੀਂ, ਗੱਲ ਗੱਲ ਜਿੰਦਾ ਵੀ ਸਿੱਧੇ ਮੂੰਹ ਵਾਲੀ ਨਹੀਂ ਹੈਗੀ ਗੱਲ ਯਾਰ ਹੈ।
ਹਾਂਜੀ ਹਾਂਜੀ
ਤੇ ਦੇਖੋ, ਚਲੋ ਪ੍ਰਮਾਤਮਾ ਕਰੇ ਕੋਈ ਬੰਦਾ ਹਨਾ ਕਿਸੇ ਨੂੰ ਰੋਕ ਤਾਂ ਸਕਦਾ ਨਹੀਂ ਜਿਹੜੀ ਕੋਈ ਗੱਲ ਹੋਣੀ ਆ ਹਨਾ ਹੈ।
ਜੀ ਹਾਂਜੀ
ਉਹ ਤੁਸੀਂ ਦੇਖੋ, ਕੋਈ ਵੀ ਚੈਨਲ ਲਾ ਲਓ ਹਨਾ, ਬਸ ਉਹੀ ਤੋੜ ਮਰੋੜ ਤੋੜ ਮਰੋੜ ਕੇ ਉਹੀ ਖਬਰਾਂ, ਉੱਥੇ ਆਹ ਹੋ ਗਿਆ, ਉੱਥੇ ਆਹ ਲੜਾਈ ਲੱਗ ਜਾਣੀ ਆ, ਉਹ ਇਹੋ ਜਿਹਾ।
ਹਾਂਜੀ।
ਜਿਹੜੀਆਂ ਤੁਸੀਂ ਏਦਾਂ ਤਿਆਰ ਬਿਆਰ ਹੋ ਹੋ ਕੇ ਤੀਵੀਆਂ ਏਦਾਂ ਬੰਦੇ ਗੱਲਾਂ ਕਰਦੇ ਆ, ਹੈਂ, ਕੀ ਤੁਹਾਡਾ ਨੰਬਰ ਨਹੀਂ ਆਉਣਾ ਹੈ? ਜੇ ਕੋਈ ਲੜਾਈ ਲੱਗਦੀ ਹੈ ਤੇ ਤੁਸੀਂ ਕਮ ਸੇ ਕਮ ਤੁਸੀਂ ਖਬਰ ਤਾਂ ਕੋਈ ਢੰਗ ਨਾਲ ਦਿਓ। ਐਦਾਂ ਥੋੜ੍ਹੀ ਕਿ ਲੜਾਈ ਲੱਗ ਗਈ, ਲੜਾਈ ਲੱਗ ਗਈ, ਲੜਾਈ ਲੱਗ ਜਾਣੀ ਹੈ, ਹੈ ਨਾ। ਤੁਸੀਂ ਕਿਤੇ ਤੁਹਾ- ਤੁਹਾਡੇ ਲਈ ਕਿਤੇ ਭੋਰੇ ਫੱਟੇ ਹੋ ਆ, ਜਿਹੜੇ ਜਿੱਥੇ ਜਾ ਕੇ ਤੁਸੀਂ ਲੁੱਕ ਜਾਣਾ ਆ?
ਭਾਜੀ ਤੁਸੀਂ ਸ਼ਾਂਤ ਰਹੋ, ਪਹਿਲਾਂ ਮੇਰੀ ਗੱਲ ਸੁਣੋ।
ਨਹੀਂ, ਸ਼ਾਂਤ ਦੀ ਹਾਂ।
ਨਹੀਂ ਨਹੀਂ, ਮੇ- ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੀ ਮੈਂ ਅੰਡਰਸਟੈਂਡ ਕਰਦਾ।
ਹਾਂਜੀ ਹਾਂਜੀ ਹਾਂਜੀ
ਇਹ ਜਿੱਦਾਂ ਕਹਿੰਦੇ ਨੇ ਰੰਡੀਆਂ ਦਾ ਰੋਣਾ ਸੁਹਾਗਣਾਂ ਦਾ ਹਾਸਾ, ਇਹ ਤੁਸੀਂ ਗੱਲ ਜਿਹੜੀ ਕਹਿੰਦੇ ਆ, ਦੇਖੋ ਤੁਹਾਡੇ ਘਰ ਦੇ ਆਰਮੀ 'ਚ ਰਹੇ ਹੋ ਆ, ਤੁਹਾਡੇ ਜਿਹੜੇ ਬ੍ਰਦਰ ਆ ਤੁ-
ਹਾਂਜੀ ਹਾਂਜੀ। ਉਹ ਤਾਂ ਉਹ- ਉਹਨਾਂ ਨੂੰ ਪੁੱਛ ਕੇ ਦੇਖੋ ਨਾ ਜਿਨ੍ਹਾਂ ਦੇ ਨਿਆ
ਹਾਂ, ਇਹ ਭਾਈ ਇਹ ਜਿਹੜੇ ਭਾਈ ਸਾਹਿਬ ਹੈ ਨਾ ਸਾਡੇ ਆ, ਇਹਨਾਂ ਦੀ ਫੈਮਿਲੀ ਦੇ ਵਿੱਚੋਂ ਭਾਜੀ ਖੁਦ ਵੀ ਆਰਮੀ 'ਚ ਗਿਆ ਸੀਗਾ।
ਜੀ। ਹਾਂਜੀ।
ਇਹਨਾਂ ਦਾ ਜਿਹੜਾ ਵੱਡਾ ਬ੍ਰਦਰ ਆ ਗੁਰਬਚਨ ਸਿੰਘ, ਫਿਰ ਪ੍ਰਹਲਾਦ ਸਿੰਘ ਤੇ ਫਿਰ ਭਾਈ ਕ- ਗੁਰਪਾਲ ਗੁਰਪਾਲ ਸਿੰਘ ਤੇ ਭਾਜੀ ਖੁਦ ਇਹ ਆਰਮੀ ਦੇ ਵਿੱਚ ਰਹੇ ਹੋਆ, ਇੰਡੀਅਨ ਆਰਮੀ 'ਚ।
ਗੁਰਪਾਲ ਸਿੰਘ, ਹਾਂ। ਹਾਂਜੀ।
ਇਹਨਾਂ ਨੂੰ ਪਤਾ ਵੀ ਮਾਵਾਂ ਜਿਹੜੀਆਂ ਕਿੱਦਾਂ ਸੁੱਖਾਂ ਸੁੱਖ ਦੀਆਂ ਹੁੰਦੀਆਂ, ਵੀ ਜਦੋਂ ਕਿੱਦਾਂ ਦੀ ਲੜਾਈ ਦੀ ਗੱਲ ਚੱਲਦੀ ਹੁੰਦੀ ਆ।
ਜੀ ਜੀ ਜੀ
ਚਾਹੇ ਉਹ ਪਾਕਿਸਤਾਨ ਦੇ ਵਿਚਾਰੇ ਫੌਜੀ ਆ, ਉਹਨਾਂ ਦੀਆਂ ਮਾਵਾਂ ਵੀ ਇੱਦਾਂ ਹੀ ਸੁੱਖਾਂ ਸੁੱਖ ਦੀਆਂ ਵੀ ਸਾਡਾ ਜਿਹੜਾ ਧੀ ਪੁੱਤ, ਜਿਹੜਾ ਮਤਲਬ ਸਾਡਾ ਬੱਚਾ ਗਿਆ ਆ, ਉਹ ਸਹੀ ਸਲਾਮਤ ਉਸ ਬਲਦੀ ਹੋਈ ਹਨੇਰੀ ਚੋਂ ਵਾਪਸ ਆ ਜਾਵੇ।
ਜੀ। ਹਾਂਜੀ। ਜੀ ਜੀ।
ਪਰ ਜਿਹੜੇ ਤੁਸੀਂ ਗੱਲ ਕਰਦੇ ਨਾ ਮੀਡੀਆ, ਮੀਡੀਆ ਨੇ ਭਾਜੀ ਵਾਕਿਆ ਗੱਲ ਸਹੀ ਆ ਵੀ ਚੈਨਲ ਜਿਹੜਾ ਮਰਜ਼ੀ ਲਾ ਲਓ, ਮੀਡੀਆ ਨੇ ਦੁਨੀਆ ਦੇ ਵਿੱਚ ਜਿਹੜੀ ਅੱਗ ਲਾਈ ਨਾ ਸਾਡੇ ਮੀਡੀਆ ਨੇ, ਜਿਹੜੇ ਇੰਡੀਆ ਪਾਕਿਸਤਾਨ ਦਾ ਮੀਡੀਆ ਆ, ਉਹਨਾਂ ਨੇ ਭਾਜੀ ਅੱਗ ਬੁਝਾਣੀ ਨਹੀਂ, ਅੱਗ ਲਾ ਰਹੇ ਆ।
ਹਾਂਜੀ। ਜੀ। ਹਾਂਜੀ ਹਾਂਜੀ। ਹਾਂ ਹਾਂ।
ਜਿੱਦਾਂ ਤੁਸੀਂ ਦੱਸਦੇ ਵੀ ਤਿਆਰ ਹੋ ਕੇ
ਐਨ ਬ- ਬ- ਕੋਟ ਪੈਂਟ ਪਾ ਕੇ ਗ- ਗੱਲਾਂ ਕਿਦਾਂ ਦੀ। ਇੰਡੀਆ ਨੇ ਹੁਣ ਫਲਾਣਿਆਂ ਨੂੰ ਉਹਨਾਂ ਨੂੰ ਐਂ ਕਰ ਦੇਣੀ ਆ, ਹੈ, ਇੰਡੀਆ ਨੇ ਐਂ ਕਰ ਦੇਣੀ ਆ। ਉਹ ਜਿਹੜੇ ਮੋਹਰੇ ਬੈਠੇ ਉਹ ਕਿਸੇ ਸਜ਼ਾਈ ਬੈਠੇ ਆ, ਉਹਨਾਂ ਨੂੰ ਚੂੜੀਆਂ ਪਹਿਨੀਆਂ, ਦੱਸੋ।
ਨਹੀਂ ਤੁਸੀਂ
ਲੜਾਈ ਜਿਹੜੀ ਆ, ਲੜਾਈ ਚੋਂ ਕਿਸੇ ਨੇ ਕੁਝ ਖੱਟਿਆ ਨਹੀਂ ਹੈ।
ਲੜਾਈ ਤਾਂ ਭਾਜੀ ਜਿਹੜੀ ਲੜਾਈ ਹੈ ਨਾ, ਤੁਸੀਂ ਜਦੋਂ ਹੈ ਨਾ ਭਾਜੀ ਬੰਬ ਡਿੱਗਦਾ, ਤੁਸੀਂ ਸੀਰੀਆ ਵਾਲਿਆਂ ਨੂੰ, ਇਰਾਕ ਵਾਲਿਆਂ ਨੂੰ, ਇਰਾਕ ਵਾਲਿਆਂ ਨੂੰ, ਯੂਕਰੇਨ ਵਾਲਿਆਂ ਨੂੰ ਤੁਸੀਂ ਦੇਖੋ, ਜਦੋਂ ਯੂਕਰੇਨ ਦੇ ਵਿੱਚ ਲੜਾਈ ਭਾਜੀ, ਜਦੋਂ ਬੱਚੇ ਬੱਚੇ ਜਿਹੜੇ ਨਾ ਲੈ ਕੇ ਮਾਵਾਂ ਬਾਰਡਰਾਂ ਦੇ ਉੱਪਰ, ਪੋਲੈਂਡ ਦੇ ਉੱਪਰ ਮਿੰਨਤਾਂ ਕਰਦੀਆਂ ਸੀ ਵੀ ਸਾਡੇ ਬੱਚਿਆਂ ਨੂੰ ਇੱਕ ਠੰਡ ਕਹਿਰ ਦੀ, ਇਹ ਤਾਂ ਅਸੀਂ ਆਪ ਦੇਖਿਆ ਹੈ ਨਾ।
ਹਾਂਜੀ। ਜੀ। ਉਹ ਕੁਝ ਦੇਖਦਾ ਨਹੀਂ ਹੈਗਾ। ਹਾਂਜੀ। ਜਿਨ੍ਹਾਂ ਦੇ ਵਿੱਚ ਲੜਾਈਆਂ ਲੱਗੀਆਂ, ਦੇਖੋ ਉਹਨਾਂ ਦਾ ਕਿ ਸੱਤਿਆਨਾਸ਼ ਹੋ ਗਿਆ। ਜੀ। ਹਾਂਜੀ। ਜੀ।
ਤੇ ਉੱਪਰ ਦੀ ਭਾਜੀ ਉਹ ਜਿਹੜੇ ਲੋਕੀ ਸੀ ਨਾ, ਇੱਕ ਵੀਡੀਓ ਭਾਵੁਕ ਮੈਂ ਇਦਾਂ ਦੀ ਹੋਈ ਮੈਨੂੰ ਯਾਦ ਆ, ਇੱਕ ਬਜ਼ੁਰਗ ਜਿਹੜਾ ਸੀ ਡਿਸੇਬਲ ਸੀਗਾ, ਉਹਦੀ ਕੁੜੀ ਕਹਿੰਦੀ ਵੀ ਮੇਰੇ ਬੱਚੇ ਲੈ ਜਾ ਨਾਲ ਦਿਆਂ ਨੂੰ, ਕਹਿੰਦੀ ਵੀ ਮੈਂ ਆਪਣੇ ਪਿਓ ਨੂੰ ਛੱਡ ਕੇ ਨਹੀਂ ਜਾ ਸਕਦੀ, ਜੇ ਉਹਨੂੰ ਮਰਨਾ ਪਿਆ ਤਾਂ ਮੈਨੂੰ ਨਾਲੇ ਮਰਨਾ।
ਹਾਂਜੀ। ਜੀ। ਜੀ ਹਾਂਜੀ ਹਾਂਜੀ।
ਇੱਦਾਂ ਦੇ ਜਿਹੜੇ ਹਾਲਾਤ ਹੋ ਜਾਂਦੇ ਆ, ਉਹ ਜਿਹੜੇ ਮੂਰਖ ਆ ਸਾਲੇ ਉਹ ਨੱਚੀ ਜਾਂਦੇ ਆ, ਆ ਜਾਓ ਲੜਨਾ।
ਨਹੀਂ, ਤੁਸੀਂ ਤੁਸੀਂ ਜੋ ਐਨ ਪ- ਗ- ਮਸਾਲੇ ਲਾ ਲਾ ਕੇ ਗੱਲਾਂ ਦੱਸਦੇ ਆ, ਮੋਦੀ ਸਾਹਿਬ ਆਹ ਕਹਿੰਦਾ, ਉੱਧਰਲਾ ਆਹ ਕਹਿੰਦਾ, ਇਹ ਜਿਹੜੀਆਂ ਗਲਤ ਤੁਸੀਂ ਨਾ ਅਫ- ਅਫਵਾਹਾਂ ਹੀ ਹੁੰਦੀਆਂ ਇਹ।
ਜੀ ਜੀ ਜੀ।
ਉਹ ਮੋਦੀ ਸਾਹਿਬ ਨੇ ਪਤਾ ਨਹੀਂ ਕੁਛ ਕਿਹਾ, ਪਤਾ ਨਹੀਂ ਨਹੀਂ, ਹਨਾ, ਤੁਸੀਂ ਚੱਕ ਚੱਕ ਕੇ ਕਹੀ ਜਾਂਦੇ ਆ।
ਭਾਜੀ ਜੰਗ ਨਹੀਂ ਚਾਹੀਦਾ ਸਾਨੂੰ, ਰੋਜ਼ਗਾਰ ਚਾਹੀਦਾ।
ਦੇਖੋ ਦੇਖੋ ਜਿੰਦਰ ਭਾਜੀ, ਜੰਗ ਚੁੱਕ ਕੇ ਨੇ, ਤੁਸੀਂ ਇਹ ਦੇਖੋ ਕਿ ਦੋ ਭਰਾ ਜਿਹੜੇ ਆ ਘਰ 'ਚ ਲੜ ਪੈਣ, ਘਰ ਦਾ ਸੱਤਿਆਨਾਸ਼ ਹੋ ਜਾਂਦਾ।
ਬਿਲਕੁਲ ਭਾਜੀ ਬਿਲਕੁਲ।
ਇਹ ਤਾਂ ਮੁਲਕਾਂ ਦੀਆਂ ਗੱਲਾਂ, ਇਹਦੇ ਵਿੱਚ ਤਾਂ ਸਾਨੂੰ ਇਹੋ ਜਿਹਾ, ਸਾਨੂੰ ਐਦਾਂ ਦੀ ਖਬਰ ਦੇਣੀ ਚਾਹੀਦੀ ਵੀ ਨਹੀਂ।
ਨਹੀਂ ਨਹੀਂ ਭਾਜੀ ਭਾਜੀ ਪਹਿਲੀ ਗੱਲ ਤਾਂ ਦਵਾਈ ਦੂਈ ਖਾ ਜਾਏ ਘਰ, ਸ਼ਾਂਤ ਹੋ, ਸ਼ਾਂਤ।
ਨਹੀਂ, ਦਵਾਈ ਵਾਲੀ ਜਿੰਦਰ ਭਾਜੀ, ਦਵਾਈ ਵਾਲੀ ਨਹੀਂ ਗੱਲ ਹੈ।
ਨਹੀਂ ਨਹੀਂ ਮੈਂ ਮਿਹਨਤ ਕਰਦਾ ਤੇਰੀ, ਪਹਿਲਾਂ ਦਵਾਈ ਦੂਈ ਖਾ।
ਨਹੀਂ, ਦਵਾਈ ਵਾਲੀ ਮੈਂ ਇਹ ਜਿਹੜੇ ਨਾ ਟਾਈਆਂ ਵਾਲੇ ਤੇ ਉਹ ਜਿਹੜੀਆਂ ਕੁੜੀਆਂ ਆਉਂਦੀਆਂ ਨਾ ਤੇ ਸੁਰਖੀ ਪਾਊਡਰ ਲਾ ਕੇ, ਪਲੀਜ਼ ਪਲੀਜ਼ ਤੁਸੀਂ ਖਬਰਾਂ ਜੇ ਦੇਣੀਆਂ।
ਜੀ ਜੀ ਜੀ। ਭਾਜੀ ਤੇਰੇ ਤੇਰੇ ਕਹਿਣ ਤੇ ਉਹਨਾਂ ਨੇ ਬਦਲਣਾ ਨਹੀਂ, ਉਹਨਾਂ ਨੂੰ ਭਾਜੀ ਉਹਨਾਂ ਨੂੰ ਪੈਸਾ ਹੀ ਇੱਥੋਂ ਆ ਰਿਹਾ।
ਨਹੀਂ, ਪੈਸਾ ਤਾਂ ਜ਼ਰੂਰ ਆ ਰਿਹਾ।
ਸੋ ਸੋਸ਼ਲ ਮੀਡੀਆ ਜਿਹੜਾ ਨਾ ਉਹ ਸੁਧਰਦਾ।
ਕੱਲਾ ਸੁਣੋ ਸੁਣੋ, ਕੱਲਾ ਪੈਸਾ ਹੀ ਥੋੜੀ ਹੈ ਯਾਰ।
ਹੂੰ।
ਕੱਲ ਨੂੰ ਲੜਾਈ ਲੱਗਦੀ ਆ, ਇਹਨਾਂ ਨੇ ਭੋਰੇ ਪੱਟੇ ਹੋ ਆ, ਇਹਨਾਂ ਨੇ ਭੋਰਿਆਂ 'ਚ ਵੜ ਜਾਣਾ।
ਅਸਲ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਸੀ, ਜਿਹਦਾ ਮਰਦਾ ਨਾ ਭਾਜੀ, ਅੱਜ ਜਿਹੜੇ ਹੁਣ ਜਿਨ੍ਹਾਂ ਕਰਕੇ ਮਸਲਾ ਬਣਿਆ ਵੀ ਛੱਬੀ ਸਤਾਈ ਬੰਦੇ ਮਾਰਦੇ ਆ, ਉਹ ਕਹਿੰਦੀਆਂ ਵੀ ਸਾਨੂੰ ਉਸ ਵੇਲੇ ਕੋਈ ਸਿਕਿਉਰਿਟੀ ਨਜ਼ਰ ਨਹੀਂ ਆਈ, ਕੋਈ ਸਾਨੂੰ ਬਚਾਉਣ ਨਹੀਂ ਆਇਆ, ਐਂਬੂਲੈਂਸ ਨਹੀਂ ਆਈ, ਸਾਡੇ ਘਰ ਦੇ ਜਿਹੜੇ ਤੜਫ ਤੜਫ ਕੇ ਮਰ ਗਏ।
ਜੀ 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 ਹਾਂਜੀ ਜੀ
ਉਹਨਾਂ ਚੀਜ਼ਾਂ ਦੇ ਜਿਹੜੇ ਭਾਜੀ ਸਵਾਲ ਨਹੀਂ ਹੋ ਰਹੇ, ਇਹ ਹੋਰ ਪਾਸੇ ਨੂੰ ਦਿਸ਼ਾ ਤੁਰੀ ਹੋਆ। ਕੋਈ ਇੱਥੇ ਮੂਰਖ ਹਾਈ ਕਮਿਸ਼ਨ ਮੂਹਰੇ ਚਲ ਜਾਂਦੇ ਆ, ਝੰਡੇ ਲੂਹੀ ਜਾਂਦੇ ਇੰਡੀਆ ਵਾਲੇ, ਕੋਈ ਪਾਕਿਸਤਾਨ ਦੇ ਮੂਹਰੇ।
ਹਾਂਜੀ ਹਾਂਜੀ।
ਇਹਨਾਂ ਚੀਜ਼ਾਂ ਦਾ ਹੱਲ ਥੋੜ੍ਹਾ ਹੋਣਾ
ਇਹ ਹੱਲ ਨਹੀਂ ਹੈ, ਇਹ ਹੱਲ ਨਹੀਂ ਹੈ।
ਹੈ ਨਾ ਭਾਜੀ। ਚੱਲ ਆਪਾਂ ਫੇਰ ਕਰਾਂਗੇ, ਮਾੜਾ ਤੈਨੂੰ ਮਾੜਾ ਸ਼ਾਂਤ ਜਾਓ, ਚੱਲ ਤੈਨੂੰ ਪਾਣੀ ਪੂਣੀ ਪਿਲਾਉਣਾ, ਠੀਕ ਹੈ?
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਜੀ, thank you.
ਘਰ ਜਾ ਕੇ ਨਾ ਭਾਜੀ ਗਜ਼ਲਾਂ ਗੁਜ਼ਲਾਂ ਸੁਣ, ਆਪਣੇ ਇਹ ਖਬਰਾਂ ਨਾ ਲਾਇਆ ਕਰ, ਠੀਕ ਹੈ ਭਾਜੀ?
ਨਹੀਂ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ। ਉਹੀ ਹੈ ਨਾ, ਜਿੱਥੇ ਦੇਖੋ ਉਹੀ ਖਬਰ, ਉਹ ਵੀ ਫਿਰ ਖਬਰ ਤੁਸੀਂ ਸਿੱਧੀ ਦੱਸੋ, ਤੋੜ ਮਰੋੜ ਕੇ ਇਹਨੇ ਆਹ ਦੱਸ ਦਿੱਤਾ, ਉਹਨੇ ਆਹ ਦੱਸ ਦਿੱਤਾ, ਇੱਕੋ ਹੀ ਖਬਰ ਨੂੰ ਤੁਸੀਂ ਵੀਹ ਵਾਰ ਤੋੜ ਮਰੋੜ ਕੇ ਦੱਸ।
ਤੁਸੀਂ ਚਾਹੁੰਦੇ ਆ ਵੀ ਜਿਹੜੀ ਸੱਚਾਈ ਹੈ ਨਾ ਉਹਨੂੰ ਪ੍ਰਗਟ ਕੀਤਾ ਜਾਵੇ, ਵੀ ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਅੱਤ ਹੋ ਰਹੀ ਆ।
ਜੀ। ਦੇਖੋ, ਇਸ ਟਾਈਮ ਜਿਹੜਾ ਆ, ਇਸ ਟਾਈਮ ਹੈ ਦੁਨੀਆ 'ਚ ਰੌਲਾ ਪਾਉਣ ਵਾਲੀ ਗੱਲ ਨਹੀਂ ਹੈ। ਇਸ ਟਾਈਮ ਸ਼ਾਂਤ ਰੱਖੋ ਵੀ ਨਹੀਂ, ਤੁਸੀਂ ਕੋਸ਼ਿਸ਼ ਕਰੋ ਸ਼ਾਂਤ ਰਹਿਣ ਦੀ, ਕੋਸ਼ਿਸ਼ ਕਰੋ ਸ਼ਾਂਤ ਰਹਿਣ ਦੀ।
ਹਾਂ ਜੀ ਭਾਜੀ, ਆਪਾਂ ਤਾਂ ਕੌਮ ਉਹ ਸੀਗੀ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਜੀ
ਅਸੀਂ ਸਰਬੱਤ ਦਾ ਭਲਾ, ਅਸੀਂ ਉਹੀ ਹਾਂ।
ਜੀ ਜੀ ਹੁਣ ਵੀ ਅਸੀਂ ਉਹੀ ਆ। ਹਾਂ ਹਾਂ।
ਚਲੋ ਬਾਜੀ ਫੇਰ ਕਰਦੇ ਗੱਲ, ਠੀਕ ਹੈ?
Thank you ਜੀ, thank you Maharaj, thank you Maharaj.
ਸ਼ਾਂਤ ਸ਼ਾਂਤ ਹੋ।